ਮਾਨਯੋਗ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਵੱਲੋਂ ਜਿਹੜੇ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਉਸ ਦੇ ਅਧੀਨ ਸਾਡੀ ਪੀਐਸ 베ਰਕਾ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਇੱਕ ਮੁਕੱਦਮਾ ਨੰਬਰ 53 ਮਿਤੀ 1/7/2025 ਅਧੀਨ ਧਾਰਾ 109 305 326 ਜੀ 125 61 ਬੀਐਨਐਸ ਜਿਹੜੀ ਦਰਜ ਹੋਈ ਸੀ ਜਿਸ ਵਿੱਚ ਜਿਹੜਾ ਮੁਦਈ ਮੁਕੱਦਮਾ ਸੀਗਾ ਸਰਬਜੀਤ ਸਿੰਘ ਇਸ ਦੀ ਪਤਨੀ ਅਤੇ ਇਸ ਦੇ ਜਿਹੜੇ ਭਤੀਜਾ ਅਤੇ ਭਾਂਜਾ ਜਿਹੜਾ ਸੀਗਾ ਇਹਨਾਂ ਨੇ ਮਿਲ ਕੇ ਇਸ ਨੂੰ ਮਾਰਨ ਦੀ ਸਾਜ਼ਿਸ਼ ਰਚੀ ਸੀਗੀ ਇਸ ਦੀ ਇਸ ਦਾ ਖੁਲਾਸਾ ਜਿਹੜਾ ਹੈਗਾ ਆ ਇਹ ਮਨਦੀਪ ਜਿਹੜਾ ਇਹਦੇ ਵਿੱਚ ਦੋਸ਼ੀ ਹੈਗਾ ਆ ਉਸ ਦੇ ਮੋਬਾਈਲ ਤੋਂ ਹੋਇਆ ਜਿਹੜਾ ਕਿ ਉਹਦਾ ਜਿਹੜਾ ਭਰਾ ਸੀਗਾ ਵੱਡਾ ਉਹ ਯੂਜ਼ ਕਰਦਾ ਸੀਗਾ ਜਦੋਂ ਆਪਾਂ ਇਹਨਾਂ ਦੇ ਵਟਸਐਪ ਦੇ ਜਿਹੜੇ ਚੈਟ ਸਾਨੂੰ ਪ੍ਰਾਪਤ ਹੋਏ ਇਹਦੇ ਵਿੱਚ ਪਤਾ ਲੱਗਿਆ ਕਿ ਜਿਹੜੇ ਆ ਦੋਸ਼ੀ ਸੀਗੇ ਸਿਮਰਨਜੀਤ ਕੌਰ ਜਿਹੜੀ ਉਹਦੀ ਪਤਨੀ ਹੈਗੀ ਆ ਪੰਕਜ ਸੈਣੀ ਜਿਹੜਾ ਉਹਦਾ ਭਾਂਜਾ ਹੈਗਾ ਆ ਤੇ ਜਿਹੜਾ ਇੱਕ ਜੁਵਨਾਈਲ ਹੈਗਾ ਆ ਇਹਨਾਂ ਨੇ ਮਿਲ ਕੇ 11 6 2025 ਦੀ ਰਾਤ ਨੂੰ ਮਿਲ ਕੇ ਇਹਨਾਂ ਨੇ ਜਿਹੜਾ ਗੈਸ ਸਿਲੰਡਰ ਜਿਹੜਾ ਸੀਗਾ ਉਸ ਨੂੰ ਇੱਕ ਐਕਸੀਡੈਂਟਲ ਤੌਰ ਤੇ ਉਹਨੂੰ ਆਪਣੇ ਪਤੀ ਨੂੰ ਮਾਰਨ ਦੀ ਸਾਜ਼ਿਸ਼ ਰਚੀ ਸੀਗੀ ਤੇ ਇਸ ਤੇ ਅੰਤਰਗਤ ਇਹ ਜਿਹੜਾ ਪਰਚਾ ਦਰਜ ਹੋਇਆ ਸੀਗਾ ਸਾਡੀ ਪੀਐਸ ਬੇਰਕਾ ਨੇ ਬੜੀ ਹੀ ਮਿਹਨਤ ਨਾਲ ਤੇ ਟੈਕਨੀਕਲ ਐਕਸਪਰਟਿਸ ਨੂੰ ਲੈਂਦੇ ਹੋਏ ਜਿਹੜੇ ਇਹਦੇ ਵਿੱਚ ਸਾਡੇ ਤਿੰਨ ਨਾਮਜਦ ਦੋਸ਼ੀ ਸੀਗੇ ਉਹਨਾਂ ਨੂੰ ਦਿੱਲੀ ਤੋਂ ਗ੍ਰਿਫਤਾਰ ਕਰਕੇ ਲਿਆਏ ਆ ਤੇ ਜਿਸ ਦਾ ਸਾਨੂੰ 2 ਦਿਨ ਦਾ ਜੁਡੀਸ਼ਲ ਰਿਮਾਂਡ ਮਿਲਿਆ ਸੀਗਾ ਤੇ ਜਿਹੜੀ ਤਫ਼ਤੀਸ਼ ਹਜੇ ਜਾਰੀ ਹੈ ਤਾਂ